ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਸਾਨੂੰ ਆਪਣੇ ਸਤਿਗੁਰੂ ਤੇ ਪੂਰਾ ਭਰੋਸਾ ਰੱਖਣਾ ਚਾਹੀਦਾ ਹੈ, ਕਿਉਂਕਿ ਉਹ ਹਮੇਸ਼ਾ ਸਾਡੇ ਅੰਗ ਸੰਗ ਰਹਿੰਦੇ ਹਨ। ਜੇਕਰ ਅਸੀਂ ਸਤਿਗੁਰੂ ਨੂੰ ਯਾਦ ਕਰਦੇ ਹੋਏ ਭਜਨ ਸਿਮਰਨ ਕਰਦੇ ਹਾਂ ਤਾਂ ਸਤਿਗੁਰੂ ਸਾਨੂੰ ਮਿਲ ਸਕਦਾ ਹੈ। ਇਹ ਸਾਖੀ ਇੱਕ ਸਤਸੰਗੀ ਵਿਅਕਤੀ ਦੀ ਹੈ। ਉਹ ਕਹਿੰਦਾ ਹੈ ਕਿ ਮੈਂ ਤੁਹਾਡੀ ਇੰਨੀ ਭਗਤੀ ਕਰਦਾ ਹਾਂ, ਪਰ ਅੱਜ ਤੱਕ ਮੈਨੂੰ ਤੁਹਾਡਾ ਅਹਿਸਾਸ ਨਹੀਂ ਹੋਇਆ। ਮੈਂ ਚਾਹੁੰਦਾ ਹਾਂ ਕਿ ਚਾਹੇ ਹੁਣ ਤੱਕ ਤੁਸੀਂ ਮੈਨੂੰ ਦਰਸ਼ਨ ਨਹੀਂ ਦਿੱਤੇ, ਪਰ ਤੁਸੀਂ ਕੁਝ ਐਵੇਂ ਦਾ ਕਰੋ ਕਿ ਮੈਨੂੰ ਮਹਿਸੂਸ ਹੋਵੇ ਕਿ ਤੁਸੀਂ ਮੇਰੇ ਨਾਲ ਹੋ ਤੇ ਹਮੇਸ਼ਾ ਮੇਰੇ ਨਾਲ ਰਹਿੰਦੇ ਹੋ। ਉਸੀ ਰਾਤ ਉਸ ਨੂੰ ਸੁਪਨਾ ਆਇਆ ਤੇ ਸਤਿਗੁਰੂ ਨੇ ਕਿਹਾ, ਜੇਕਰ ਤੂੰ ਮਹਿਸੂਸ ਕਰਨਾ ਹੈ ਕਿ ਮੈਂ ਹਮੇਸ਼ਾ ਤੇਰੇ ਨਾਲ ਹਾਂ, ਤਾਂ ਤੂੰ ਹਰ ਰੋਜ਼ ਸਵੇਰੇ ਉੱਠ ਕੇ ਸਮੁੰਦਰ ਦੇ ਕਿਨਾਰੇ ਸੈਰ ਕਰਨ ਲਈ ਜਾਂਦਾ ਹੈ ਤੇ ਜਦੋਂ ਤੂੰ ਰੇਤ ਤੇ ਨੰਗੇ ਪੈਰ ਚੱਲੇਂਗਾ ਤਾਂ ਤੈਨੂੰ ਦੋ ਪੈਰ ਦੀ ਜਗ੍ਹਾ ਚਾਰ ਪੈਰ ਦੇ ਨਿਸ਼ਾਨ ਦਿਖਾਈ ਦੇਣਗੇ। ਦੋ ਪੈਰ ਤਾਂ ਤੇਰੇ ਹੋਣਗੇ ਤੇ ਦੋ ਪੈਰਾਂ ਦੇ ਨਿਸ਼ਾਨ ਮੇਰੇ ਹੋਣਗੇ। ਇਸ ਤਰ੍ਹਾਂ ਤੈਨੂੰ ਮੇਰੇ ਹੋਣ ਦਾ ਅਹਿਸਾਸ ਹੋ ਜਾਵੇਗਾ। ਅਗਲੇ ਦਿਨ ਹੀ ਜਦੋਂ ਉਹ ਸਮੁੰਦਰ ਦੇ ਕਿਨਾਰੇ ਸੈਰ ਕਰਨ ਦੇ ਲਈ ਗਿਆ ਤੇ ਰੇਤ ਤੇ ਨੰਗੇ ਪੈਰ ਤੁਰਨ ਲੱਗਾ ਤਾਂ ਉਸ ਨੂੰ ਆਪਣੇ ਪੈਰਾਂ ਦੇ ਨਾਲ ਦੋ ਪੈਰਾਂ ਦੇ ਨਿਸ਼ਾਨ ਹੋਰ ਨਜ਼ਰ ਆਏ, ਤਾਂ ਉਹ ਬਹੁਤ ਖੁਸ਼ ਹੋ ਗਿਆ ਤੇ ਹਰ ਰੋਜ਼ ਐਵੇਂ ਹੀ ਹੁੰਦਾ ਰਿਹਾ। ਇੱਕ ਦਿਨ ਉਸ ਦੇ ਵਪਾਰ ਵਿੱਚ ਬਹੁਤ ਜ਼ਿਆਦਾ ਘਾਟਾ ਪੈ ਗਿਆ। ਉਸ ਦਾ ਸਾਰਾ ਕੁਝ ਵਿਕ ਗਿਆ ਤੇ ਰਸਤੇ ਤੇ ਆ ਗਿਆ। ਦੁਨੀਆ ਵਾਲਿਆਂ ਨੇ ਤਾਂ ਉਸ ਦੀ ਕਦਰ ਕਰਨੀ ਹੀ ਛੱਡ ਦਿੱਤੀ, ਆਪਣਿਆਂ ਨੇ ਵੀ ਉਸ ਦਾ ਸਾਥ ਛੱਡ ਦਿੱਤਾ। ਜਦੋਂ ਉਹ ਸੈਰ ਕਰਨ ਲਈ ਗਿਆ ਤਾਂ ਬਹੁਤ ਜ਼ਿਆਦਾ ਹੈਰਾਨ ਹੋ ਗਿਆ ਤੇ ਉਸ ਨੂੰ ਬਹੁਤ ਦੁੱਖ ਪਹੁੰਚਿਆ, ਕਿਉਂਕਿ ਹੁਣ ਉਸ ਨੂੰ ਚਾਰ ਪੈਰਾਂ ਦੀ ਜਗ੍ਹਾ ਦੋ ਪੈਰ ਦਿਖਾਈ ਦਿੱਤੇ ਤੇ ਉਹ ਸੋਚਣ ਲੱਗਾ ਕਿ ਬੁਰੇ ਵਕਤ ਵਿੱਚ ਉਸ ਦੇ ਸਤਿਗੁਰੂ ਵੀ ਉਸ ਦਾ ਸਾਥ ਛੱਡ ਦਿੱਤਾ ਹੈ। ਹੁਣ ਉਹ ਬਹੁਤ ਜ਼ਿਆਦਾ ਉਦਾਸ ਹੋ ਗਿਆ ਕਿ ਇਕੱਲੀ ਦੁਨੀਆ ਨੇ ਹੀ ਨਹੀਂ, ਹੁਣ ਉਸ ਦੇ ਸਤਿਗੁਰੂ ਨੇ ਵੀ ਉਸ ਦਾ ਸਾਥ ਛੱਡ ਦਿੱਤਾ ਹੈ।
ਹੁਣ ਉਸ ਨੇ ਫਿਰ ਦੁਬਾਰਾ ਤੋਂ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ ਤੇ ਹੌਲੀ-ਹੌਲੀ ਸਭ ਕੁਝ ਠੀਕ ਹੋਣ ਲੱਗ ਗਿਆ। ਫਿਰ ਦੁਬਾਰਾ ਤੋਂ ਲੋਕ ਉਸ ਦੀ ਕਦਰ ਕਰਨ ਲੱਗ ਪਏ। ਹੇ ਸਤਿਗੁਰੂ, ਜਦੋਂ ਮੇਰੇ ਤੇ ਬੁਰਾ ਸਮਾਂ ਚੱਲ ਰਿਹਾ ਸੀ ਤਾਂ ਉਦੋਂ ਤਾਂ ਮੇਰਾ ਸਭ ਨੇ ਸਾਥ ਛੱਡ ਦਿੱਤਾ ਸੀ। ਮੇਰੇ ਆਪਣੇ ਵੀ ਮੇਰੇ ਤੋਂ ਦੂਰ ਹੋ ਗਏ ਸਨ, ਪਰ ਮੈਨੂੰ ਕਿਸੇ ਵੀ ਗੱਲ ਦਾ ਦੁੱਖ ਨਹੀਂ ਸੀ। ਸਤਿਗੁਰੂ, ਤੁਸੀਂ ਵੀ ਮੇਰਾ ਸਾਥ ਛੱਡ ਦਿੱਤਾ ਸੀ ਤੇ ਸਤਿਗੁਰੂ, ਤੁਸੀਂ ਮੇਰੇ ਨਾਲ ਐਵੇਂ ਕਿਉਂ ਕੀਤਾ ਸੀ? ਤਾਂ ਉਸੀ ਰਾਤ ਉਸ ਨੂੰ ਸੁਪਨਾ ਆਇਆ ਤੇ ਉਸ ਨੂੰ ਸਤਿਗੁਰੂ ਦਿਖਾਈ ਦਿੱਤੇ ਤੇ ਉਹਨਾਂ ਨੇ ਕਿਹਾ ਕਿ ਤੂੰ ਇਹ ਸਭ ਕੁਝ ਕਿਵੇਂ ਸੋਚ ਲਿਆ ਹੈ ਕਿ ਮੈਂ ਤੇਰਾ ਸਾਥ ਛੱਡ ਦੇਵਾਂਗਾ? ਤੇਰੇ ਬੁਰੇ ਵਕਤ ਵਿੱਚ ਤੈਂ ਜੋ ਰੇਤ ਤੇ ਦੋ ਪੈਰਾਂ ਦੇ ਨਿਸ਼ਾਨ ਦੇਖੇ ਸਨ, ਉਹ ਤੇਰੇ ਨਹੀਂ, ਮੇਰੇ ਪੈਰਾਂ ਦੇ ਨਿਸ਼ਾਨ ਸਨ। ਉਦੋਂ ਮੈਂ ਤੈਨੂੰ ਆਪਣੀ ਗੋਦ ਵਿੱਚ ਉਠਾ ਕੇ ਚੱਲਦਾ ਸੀ। ਅੱਜ ਜਦੋਂ ਤੇਰਾ ਬੁਰਾ ਵਕਤ ਖਤਮ ਹੋ ਗਿਆ ਹੈ ਤਾਂ ਮੈਂ ਤੈਨੂੰ ਹੇਠਾਂ ਉਤਾਰ ਦਿੱਤਾ ਹੈ। ਤਾਂ ਉਸਨੇ ਪਰਮਾਤਮਾ ਦਾ ਧੰਨਵਾਦ ਕੀਤਾ, ਕਿਉਂਕਿ ਕੁਝ ਲੋਕ ਇਹਨਾਂ ਪਲਾਂ ਨੂੰ ਤਰਸਦੇ ਹਨ। ਤੇ ਜਦੋਂ ਤੁਸੀਂ ਆਪਣੇ ਕੰਮ ਤੇ ਜਾਵੋ ਤਾਂ ਹਮੇਸ਼ਾ ਪਰਮਾਤਮਾ ਦਾ ਧੰਨਵਾਦ ਕਰੋ ਕਿ ਤੁਸੀਂ ਤੰਦਰੁਸਤ ਹੋ। ਪਰਮਾਤਮਾ ਦਾ ਸ਼ੁਕਰ ਕਰੋ ਕਿ ਅਸੀਂ ਜਿਉਂਦੇ ਹਾਂ, ਕਿਉਂਕਿ ਜੀਵਨ ਦੀ ਕੀਮਤ ਕੀ ਹੁੰਦੀ ਹੈ? ਜੇਕਰ ਪਰਮਾਤਮਾ ਨੂੰ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਪੂਰੀ ਲਗਨ ਤੇ ਭਜਨ ਸਿਮਰਨ ਕਰਨ ਵਿੱਚ ਲੱਗ ਜਾਵੋ ਤੇ ਜਿਉਂਦੇ ਜੀ ਮਰਨਾ ਸਿੱਖੋ। ਆਪਣੇ ਆਪ ਨੂੰ ਮਿਟਾਏ ਬਿਨਾਂ ਉਹ ਪਰਮਾਤਮਾ ਨਹੀਂ ਮਿਲ ਸਕਦਾ। ਇੰਨੀ ਕੀਮਤ ਤਾਂ ਚੁਕਾਣੀ ਪੈਂਦੀ ਹੈ। ਗੁਰੂ ਦੇ ਦਿੱਤੇ ਹੋਏ ਸ਼ਬਦ ਰੂਪੀ ਝਾੜੂ ਨਾਲ ਇਸ ਨੂੰ ਹਰ ਰੋਜ਼ ਸਾਫ਼ ਕਰੋ ਤਾਂ ਜੋ ਸਾਡਾ ਮਨ ਸਾਫ਼ ਹੋ ਸਕੇ। ਤੇ ਸਾਨੂੰ ਆਪਣੇ ਖੁਦ ਦੀ ਪਹਿਚਾਣ ਕਰਨੀ ਚਾਹੀਦੀ ਹੈ। ਇਸ ਸੰਸਾਰ ਵਿੱਚ ਤਾਂ ਸਾਰੇ ਲੋਕ ਕਿਸੇ ਨਾ ਕਿਸੇ ਦੀ ਭਗਤੀ ਕਰਨ ਵਿੱਚ ਲੱਗੇ ਰਹਿੰਦੇ ਹਨ, ਕਿਸੇ ਨਾ ਕਿਸੇ ਵਿਅਕਤੀ ਜਾਂ ਪਦਾਰਥ ਦੇ ਪਿਆਰ ਵਿੱਚ ਫਸੇ ਰਹਿੰਦੇ ਹਨ। ਵਿਅਕਤੀ ਨੂੰ ਆਪਣੇ ਬਾਲ ਬੱਚਿਆਂ ਨਾਲ ਪਿਆਰ ਹੈ ਤੇ ਕਿਸੇ ਨੂੰ ਆਪਣੇ ਮਿੱਤਰ ਤੇ ਸਾਕ ਸੰਬੰਧੀਆਂ ਨਾਲ। ਦੁਨੀਆ ਦੇ ਸਾਰੇ ਰਿਸ਼ਤੇ ਅਸਥਾਈ ਹਨ।
ਇਹਨਾਂ ਸਾਰੀਆਂ ਚੀਜ਼ਾਂ ਦੀ ਭਗਤੀ ਸਾਨੂੰ ਪਰਮਪਿਤਾ ਪਰਮਾਤਮਾ ਨਾਲ ਨਹੀਂ ਮਿਲਾ ਸਕਦੀ। ਸਤਿਗੁਰੂ ਦੀ ਭਗਤੀ ਪਰਮਾਤਮਾ ਦੀ ਭਗਤੀ ਹੈ, ਕਿਉਂਕਿ ਸਤਿਗੁਰੂ ਉਸ ਪਰਮਪਿਤਾ ਪਰਮਾਤਮਾ ਦਾ ਹੀ ਅੰਸ਼ ਹਨ। ਸਤਿਗੁਰੂ ਤੇ ਪਰਮਾਤਮਾ ਵਿੱਚ ਸਿਰਫ ਇੰਨਾ ਕੁ ਫਰਕ ਹੈ ਕਿ ਪਰਮਾਤਮਾ ਸਤਿਗੁਰੂ ਦਾ ਅਸਲੀ ਰੂਪ ਹੈ, ਜਦੋਂ ਕਿ ਸਾਡੇ ਕੋਲ ਸਤਿਗੁਰੂ ਮਨੁੱਖ ਦੇ ਚੋਲੇ ਵਿੱਚ ਪਰਮਾਤਮਾ ਹੈ, ਜੋ ਸਾਡਾ ਮਾਰਗਦਰਸ਼ਨ ਕਰਨ ਦੇ ਲਈ ਆਏ ਹਨ। ਸੰਤ ਜਨ ਤੋਂ ਜੋ ਸ਼ਕਤੀ ਲੈ ਕੇ ਆਉਂਦੇ ਹਨ, ਉਸ ਨੂੰ ਦਿਖਾਉਂਦੇ ਨਹੀਂ ਹਨ, ਬਲਕਿ ਚੁੱਪ ਰਹਿੰਦੇ ਹਨ। ਇਸ ਕਰਕੇ ਸਾਧ ਸੰਗਤ ਜੀ, ਸੰਤ ਜਨ ਸੱਚਖੰਡ ਛੱਡ ਕੇ ਮਨੁੱਖ ਦਾ ਰੂਪ ਧਾਰ ਕੇ ਆਏ ਹਨ। ਸਾਨੂੰ ਤਾਂ ਕੇਵਲ ਆਪਣੇ ਅੰਦਰ ਪਿਆਰ ਪੈਦਾ ਕਰਨਾ ਹੈ, ਆਪਣੇ ਮਨ ਨੂੰ ਮਨਾ ਕੇ ਭਜਨ ਸਿਮਰਨ ਦੇ ਲਈ ਬੈਠਣਾ ਹੈ ਤੇ ਭਜਨ ਸਿਮਰਨ ਨੂੰ ਪੂਰਾ ਸਮਾਂ ਦੇਣਾ ਹੈ, ਤਾਂ ਕਿ ਉਹ ਸਾਨੂੰ ਸੱਚਖੰਡ ਲੈ ਕੇ ਜਾ ਸਕਦੇ ਹਨ। ਪਰ ਸਾਨੂੰ ਸੰਤਾਂ ਦੀ ਤਾਕਤ ਦੀ ਖਬਰ ਨਹੀਂ ਹੁੰਦੀ। ਅਸੀਂ ਤਾਂ ਖੁਦ ਭਜਨ ਸਿਮਰਨ ਕਰਕੇ ਆਪਣੇ ਅੰਦਰ ਉਸ ਤਾਕਤ ਨੂੰ ਪੈਦਾ ਕਰਨਾ ਹੈ ਤੇ ਆਪਣੇ ਅੰਦਰ ਸਤਿਗੁਰੂ ਦੇ ਦਰਸ਼ਨ ਕਰਨੇ ਹਨ। ਇਸ ਕਰਕੇ ਸਤਿਗੁਰੂ ਕਹਿੰਦੇ ਹਨ ਕਿ ਜੇਕਰ ਅਸੀਂ ਸੇਵਾ ਕਰਨੀ ਹੈ ਤਾਂ ਘੜੀ ਨਾ ਦੇਖੋ ਤੇ ਪ੍ਰਸ਼ਾਦ ਲੈਣਾ ਹੈ ਤਾਂ ਸਵਾਦ ਨਾ ਦੇਖੋ ਤੇ ਜੇਕਰ ਬੇਨਤੀ ਕਰਨੀ ਹੈ ਤਾਂ ਸਵਾਰਥ ਨਾ ਦੇਖੋ ਤੇ ਕੁਝ ਦਾਨ ਕਰਨਾ ਹੈ ਤਾਂ ਖਰਚ ਨਾ ਦੇਖੋ ਤੇ ਜੇਕਰ ਕੇਵਲ ਸਤਿਗੁਰੂ ਦੀ ਰਹਿਮਤ ਦੇਖਣੀ ਹੈ ਤਾਂ ਸਾਨੂੰ ਕਿਸੇ ਵੀ ਚੀਜ਼ ਦਾ ਗਰੂਰ ਨਹੀਂ ਕਰਨਾ ਚਾਹੀਦਾ। ਇਸ ਕਰਕੇ ਕਿਹਾ ਗਿਆ ਹੈ ਕਿ ਸਫ਼ਰ ਸਿਮਰਨ ਨਾਲ ਐਵੇਂ ਹੀ ਚੱਲਦੇ ਹਨ ਤੇ ਸੂਰਜ ਚਾਹੇ ਹਰ ਸ਼ਾਮ ਢਲਦਾ ਰਹੇ, ਪਰ ਸਾਡੇ ਸਤਿਗੁਰੂ ਨਾਲ ਪਿਆਰ ਨਹੀਂ ਘਟਣਾ ਚਾਹੀਦਾ। ਸੰਤ ਜੀ ਫਰਮਾਉਂਦੇ ਹਨ ਕਿ ਪਹਿਲੀ ਵਾਰ ਹੀ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ, ਪਰਮਾਤਮਾ ਦੀ ਭਜਨ ਬੰਦਗੀ ਕਰਨੀ ਚਾਹੀਦੀ ਹੈ, ਕਿਉਂਕਿ ਸਾਨੂੰ ਕੁਝ ਨਹੀਂ ਪਤਾ ਅਸੀਂ ਇਸ ਦੁਨੀਆ ਤੋਂ ਕਦੋਂ ਚਲੇ ਜਾਵਾਂਗੇ ਤੇ ਉਸ ਸਮੇਂ ਸਾਨੂੰ ਕੋਈ ਨਹੀਂ ਰੋਕ ਸਕਦਾ ਤੇ ਨਾ ਹੀ ਕੋਈ ਸਾਡੀ ਜ਼ਿੰਦਗੀ ਦੇ ਪਲਾਂ ਨੂੰ ਵਧਾ ਸਕਦਾ ਹੈ। ਇਸ ਕਰਕੇ ਸਾਨੂੰ ਆਪਣਾ ਸਮਾਂ ਬਰਬਾਦ ਨਹੀਂ ਕਰਨਾ ਚਾਹੀਦਾ ਤੇ ਹਮੇਸ਼ਾ ਭਜਨ ਸਿਮਰਨ ਕਰਨਾ ਚਾਹੀਦਾ ਹੈ।
ਤਾਂ ਜੋ ਅਸੀਂ ਉਸ ਸਤਿਗੁਰੂ ਨੂੰ ਪਾ ਸਕੀਏ। ਜੇਕਰ ਸਾਨੂੰ ਸਵੇਰ ਨੂੰ ਸਮਾਂ ਮਿਲਦਾ ਹੈ ਤਾਂ ਸਵੇਰ ਨੂੰ ਭਜਨ ਸਿਮਰਨ ਕਰੋ ਤੇ ਜੇਕਰ ਸ਼ਾਮ ਨੂੰ ਸਮਾਂ ਮਿਲਦਾ ਹੈ ਤਾਂ ਸ਼ਾਮ ਨੂੰ ਭਜਨ ਸਿਮਰਨ ਤੇ ਬੈਠ ਜਾਵੋ। ਭਜਨ ਸਿਮਰਨ ਕਰਨ ਨਾਲ ਅਸੀਂ ਆਪਣਾ ਜੀਵਨ ਸਫਲ ਬਣਾ ਸਕਦੇ ਹਾਂ। ਰਾਧਾ ਸੁਆਮੀ।